ਜੇ ਤੁਸੀਂ ਮਿੰਦੋ ਭੈਣ ਨੂੰ ਪੈਸੇ ਨਹੀਂ ਦੇਣੇ ਨਾ, ਤਾਂ ਵਕੀਲ ਕੋਲੇ ਹੁਣੀ ਜਾਓ ਤੇ ਵਕੀਲ ਨਾਲ ਗੱਲ ਕਰਕੇ ਆਓ।
ਕੋਈ ਗੱਲ ਨਹੀਂ, ਮੈਂ ਸ਼ਾਮ ਨੂੰ ਜਾ ਆਊਂਗਾ।
ਨਹੀਂ ਨਹੀਂ ਜੀ, ਸ਼ਾਮ ਨੂੰ ਨਹੀਂ, ਤੁਸੀਂ ਹੁਣੀ ਜਾਓ ਵਕੀਲ ਕੋਲੇ। ਮੇਰਾ ਤਾਂ ਦਿਲ ਘਟਦਾ, ਵਕੀਲ ਨਾਲ ਹੁਣੀ ਗੱਲ ਕਰਕੇ ਆਓ।
ਉਹ ਕੋਈ ਗੱਲ ਨਹੀਂ, ਤੂੰ ਗੱਲ ਨੂੰ ਮਨ ਤੇ ਨਾ ਲਾ, ਮੈਂ ਸਾਰੇ ਮਸਲਿਆਂ ਦਾ ਆਪੇ ਹੱਲ ਕਰ ਲੂੰਗਾ।
ਦੇਖ ਲਓ ਜੀ, ਆਪਾਂ ਕਿੰਨਾ ਕਰਦੇ ਸੀ ਮਿੰਦੋ ਭੈਣ ਦਾ, ਹਰ ਵੇਲੇ ਮਿੰਦੋ ਭੈਣ ਮਿੰਦੋ ਭੈਣ ਕਰਦੇ ਨਹੀਂ ਸੀ ਥੱਕਦੇ, ਤੇ ਉਹਨੇ ਵਿਖਾਤੀ ਨਾ ਆਪਣੀ ਔਕਾਤ।
ਸਰਬਜੀਤ, ਗੱਲ ਤਾਂ ਤੇਰੀ ਸਹੀ ਆ, ਆਪਾਂ ਤਾਂ ਮਿੰਦੋ ਭੈਣ ਨੂੰ ਮਿੰਦੋ ਭੈਣ ਮਿੰਦੋ ਭੈਣ ਕਰਦੇ ਨਹੀਂ ਥੱਕਦੇ ਸੀ, ਪਰ ਆਪਾਂ ਨੂੰ ਕੀ ਪਤਾ ਸੀ ਉਹ ਮਿੰਦੋ ਭੈਣ ਨਹੀਂ, ਮਿੰਦੋ ਡੈਣ ਆ, ਮਿੰਦੋ ਡੈਣ।
ਹਾਂਜੀ, ਗੱਲ ਤਾਂ ਤੁਹਾਡੀ ਸਹੀ ਹੈ, ਉਹ ਮਿੰਦੋ ਭੈਣ ਨਹੀਂ, ਮਿੰਦੋ ਡੈਣ ਹੈ, ਮਿੰਦੋ ਡੈਣ ਹੈ, ਡੈਣ ਡੈਣ, ਮਿੰਦੋ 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 ਮਿੰ ਮਿੰ।
ਉਹ ਮੈਨੂੰ ਲੱਗਦਾ ਅੱਜ ਸਰਬਜੀਤ ਨੇ ਫੇਰ ਕੋਈ ਡਰਾਵਣਾ ਸੁਪਨਾ ਵੇਖ ਲਿਆ, ਜਿਹੜੀ ਮਿੰਦੋ ਭੈਣ ਨੂੰ ਮਿੰਦੋ ਡੈਣ ਦੱਸੀ ਜਾਂਦੀ ਹੈ।
ਹਾਏ ਰੱਬਾ, ਮੈਂ ਇੰਨਾ ਡਰਾਵਨਾ ਸੁਪਨਾ ਵੇਖ ਰਹੀ ਸੀ, ਐਂ ਲੱਗਦਾ ਸੀ ਜਿਵੇਂ ਅਸਲ ਜ਼ਿੰਦਗੀ 'ਚ ਵਾਪਰਿਆ ਹੋਵੇ।
ਉਹ ਸਰਬਜੀਤ, ਮੈਨੂੰ ਲੱਗਦਾ ਅੱਜ ਤੂੰ ਫੇਰ ਡਰਾਵਣਾ ਸੁਪਨਾ ਵੇਖ ਲਿਆ ਤੇ ਵੇਖਿਆ ਵੀ ਮਿੰਦੋ ਭੈਣ ਦਾ, ਉਹ ਜਿਹੜੀ ਤੂੰ ਸੁਪਨੇ 'ਚ ਮਿੰਦੋ ਭੈਣ ਨੂੰ ਮਿੰਦੋ ਡੈਣ ਡੈਣ ਕਹੀ ਜਾਂਦੀ ਸੀ।
ਹਾਂਜੀ, ਤੁਹਾਡੀ ਗੱਲ ਨਾ ਬਿਲਕੁਲ ਸਹੀ ਹੈ। ਮੈਂ ਮੈਂ ਬਹੁਤ ਹੀ ਡਰਾਵਨਾ ਸੁਪਨਾ ਵੇਖਿਆ ਤੇ ਮੈਂ ਸੁਪਨਾ ਵੀ ਮਿੰਦੋ ਭੈਣ ਦਾ ਹੀ ਵੇਖ ਲਿਆ।
ਉਹ ਲੈ ਵੀ ਸਰਬਜੀਤ, ਅੱਜ ਮੈਂ ਵੀ ਸੁਣੂਗਾ ਤੇਰੇ ਕੋਲੋਂ ਵੀ ਤੈਨੂੰ ਕਿਹੋ ਜਿਹਾ ਸੁਪਨਾ ਆਇਆ ਜਿਹੜੇ ਮੇਰੀ ਭੈਣ ਨੂੰ ਤੂੰ ਡੈਣ ਡੈਣ ਕਹੀ ਜਾਂਦੀ ਸੀ।
ਉਹ ਜੀ, ਸੁਪਨੇ ਦੇ ਵਿੱਚ ਨਾ ਮਿੰਦੋ ਭੈਣ ਤੁਹਾਡੇ ਤੋਂ ਹੋਰ ਪੈਸੇ ਮੰਗ ਰਹੀ ਸੀ, ਤੇ ਪਤਾ ਹੈ ਪਤਾ ਹੈ ਤੁਸੀਂ ਸੁਪਨੇ ਦੇ ਵਿੱਚ ਕੀ ਕਿਹਾ? ਤੁਸੀਂ ਭੈਣ ਨੂੰ ਸਾਫ਼ ਇਨਕਾਰ ਕਰ ਦਿੱਤਾ ਤੇ ਫਿਰ ਮਿੰ- ਮਿੰਦੋ ਭੈਣ
ਉਹ ਅੱਗੇ ਵੀ ਦੱਸ ਕੀ ਆਣੀ ਆ, ਕੀ ਆਂਦੀ ਮਿੰਦੋ ਭੈਣ?
ਫਿਰ ਨਾ ਜੀ, ਫਿਰ ਮਿੰਦੋ ਭੈਣ ਤੁਹਾਡੇ ਨਾਲ ਬਹਿਸ ਕਰਨ ਲੱਗ ਜਾਂਦੀ ਹੈ, ਤੇ ਉਸ ਤੋਂ ਬਾਅਦ ਫਿਰ
ਉਹ ਕੀ ਫੇਰ?
ਫਿਰ ਪਤਾ ਹੈ, ਜਦੋਂ ਤੁਸੀਂ ਪੈਸਿਆਂ ਨੂੰ ਇਨਕਾਰ ਕਰ ਦਿੰਦੇ ਹੋ, ਮਿੰਦੋ ਭੈਣ ਸਾਫ਼-ਸਾਫ਼ ਕਹਿ ਦਿੰਦੀ ਹੈ ਕਿ ਮੈਨੂੰ ਮੇਰੀ ਜ਼ਮੀਨ ਚੋਂ ਹਿੱਸਾ ਚਾਹੀਦਾ, ਮੈਨੂੰ ਆਪਣੀ ਜ਼ਮੀਨ ਚਾਹੀਦੀ ਹੈ।
ਮੈਨੂੰ ਜੀ ਬੜਾ ਡਰ ਲੱਗਦਾ ਪਿਆ। ਆਖਿਰ ਪਤਾ ਨਹੀਂ ਕਿਉਂ ਕਿਉਂ ਆ ਸੁਪਨੇ ਮੈਨੂੰ ਏਦਾਂ ਕਿਉਂ ਆਉਂਦੇ ਨੇ, ਕਾਹਤੋਂ ਆਉਂਦੇ ਨੇ ਇਹੋ ਜਿਹੇ ਸੁਪਨੇ ਮੈਨੂੰ?
ਉਹ ਸਰਬਜੀਤ, ਤੂੰ ਤਾਂ ਐਵੇਂ ਡਰੀ ਜਾਨੀ ਐ। ਉਹ ਜਿਹੋ ਜਿਹਾ ਤੂੰ ਸਾਰੀ ਦਿਹਾੜੀ ਸੁਣੀ ਜਾਨੀ ਐ, ਉਹੋ ਜਿਹੇ ਤੈਨੂੰ ਸੁਪਨੇ ਆਈ ਜਾਂਦੇ ਐ।
ਪਰ ਪਤਾ ਨਹੀਂ ਕਿਉਂ ਜੀ ਮੇਰਾ ਮਨ ਨਾ ਐਤਕੀ ਬਹੁਤ ਡਰਿਆ ਹੋਇਆ। ਉਹ ਕਹਿੰਦੇ ਹੁੰਦੇ ਆ ਨਾ ਵੀ ਜਿਹੜਾ ਕੁਛ ਜ਼ਿੰਦਗੀ 'ਚ ਵਾਪਰਨਾ ਹੁੰਦਾ ਔਰਤਾਂ ਨੂੰ ਪਹਿਲਾਂ ਹੀ ਦਿਖਾਈ ਦੇ ਜਾਂਦਾ।
ਉਹ ਲੱਗ ਜਾਂਦਾ ਸੁਪਨੇ 'ਚ ਨਾ ਪਹਿਲਾਂ ਹੀ ਦਿਸਣ। ਉਹ ਐਵੇਂ ਫਾਲਤੂ ਦੀਆਂ ਗੱਲਾਂ ਬਣਾਈਆਂ। ਐਂ ਤਾਂ ਕਈ ਲੋਕ ਸੁਪਨੇ 'ਚ ਰਾਜੇ ਬਣ ਜਾਂਦੇ ਆ, ਉਹ ਫਿਰ ਹਕੀਕਤ ਸੱਚੀ ਤਾਂ ਨਹੀਂ ਰਾਜੇ ਬਣ ਜਾਂਦੇ। ਉਹ ਨਾ ਸਰਬੀ, ਤੂੰ ਮਨ 'ਚ ਇਹ ਗੱਲ ਨਾ ਕਰਿਆ ਕਰ ਵੀ ਮਿੰਦੋ ਭੈਣ ਆਪਣੇ ਤੋਂ ਆਪਣਾ ਹਿੱਸਾ ਮੰਗੂਗੀ। ਉਹ ਮੈਨੂੰ ਆਪਣੀ ਭੈਣ ਤੇ ਪੂਰਾ ਵਿਸ਼ਵਾਸ ਹੈ।
ਉਹ ਤਾਂ ਮੈਨੂੰ ਵੀ ਪਤਾ ਹੈ ਜੀ ਕਿ ਮੇਰੀ ਨਣਦ ਇਹੋ ਜਿਹੀ ਨਹੀਂ ਹੈਗੀ, ਪਰ ਪਤਾ ਨਹੀਂ ਕਿਉਂ ਜਦੋਂ ਵੀ ਮੈਂ ਇਹੋ ਜਿਹਾ ਡਰਾਵਨਾ ਸੁਪਨਾ ਵੇਖ ਲੈਂਦੀ ਹਾਂ ਨਾ, ਮੇਰਾ ਮਨ ਡੋਲ ਜਾਂਦਾ।
ਉਹ ਤੂੰ ਮਨ ਨੂੰ ਕਰੜਾ ਰੱਖਿਆ ਕਰ। ਚੱਲ ਉੱਠ, ਮੈਨੂੰ ਚਾਹ ਦਾ ਕੱਪ ਬਣਾ ਕੇ ਦੇ, ਮੈਂ ਕਣਕ ਨੂੰ ਪਾਣੀ ਲਾਉਣ ਜਾਣਾ।
ਚਲ ਠੀਕ ਹੈ ਜੀ, ਬਣਾਉਣੀ ਆ ਚਾਹ। ਮੈਂ ਵੀ ਨਾ ਐਵੇਂ ਪੁੱਠੇ ਸਿੱਧੇ ਜਿਹੇ ਖਿਆਲ ਜੇ ਸੋਚੀ ਜਾਂਦੀ ਆ, ਪਤਾ ਨਹੀਂ ਕੀ ਹੋਇਆ ਰਹਿੰਦਾ ਮੈਨੂੰ ਸਾਰਾ ਦਿਨ। ਚਲੋ ਠੀਕ ਹੈ ਜੀ, ਮੈਂ ਬਣਾਉਣੀ ਆ ਚਾਹ ਦੀ ਘੁੱਟ। ਜੇ ਤੁਹਾਡਾ ਕੋਈ ਕੰਮ ਕਰਨ ਵਾਲਾ ਰਹਿੰਦਾ ਤੁਸੀਂ ਉਹ ਕਰ ਲਓ। ਇੰਦਰਜੀਤ ਵੀ ਸਕੂਲੋਂ ਆਉਂਦਾ ਹੀ ਹੋਊਗਾ, ਉਹਨੂੰ ਵੀ ਵਿਚਾਰੇ ਨੂੰ ਭੁੱਖ ਲੱਗੀ ਹੋਣੀ ਹੈ। ਆਏ ਰੱਬਾ, ਆਹ ਸੁਪਨਾ ਵੇਖ ਕੇ ਨਾ ਮੇਰਾ ਤਾਂ ਸੀਤ ਜਿਹਾ ਹੀ ਨਿਕਲ ਗਿਆ, ਲੱਤਾਂ ਹੀ ਨਹੀਂ ਕੰਮ ਕਰਦੀਆਂ। ਨਾਲੇ ਸਭ ਪਤਾ ਵੀ ਇਹੋ ਜਿਹਾ ਕੁਛ ਨਹੀਂ ਹੋਣ ਵਾਲਾ, ਪਰ ਫੇਰ ਵੀ ਪਤਾ ਨਹੀਂ ਕਿਉਂ ਕਿਉਂ ਏਦਾਂ ਦੇ ਸੁਪਨੇ ਆਉਂਦੇ ਆ ਮੈਨੂੰ। ਇਹ ਬਹੁਤ ਹਿੰਮਤ ਦਿੰਦੇ ਨੇ ਮੈਨੂੰ, ਫੇਰ ਵੀ ਪਤਾ ਨਹੀਂ ਕਿਉਂ ਮੈਂ ਹਿੰਮਤ ਹਾਰ ਜਾਂਦੀ ਹਾਂ। ਨਾਲੇ ਚੰਗਾ ਭਲਾ ਪਤਾ ਵੀ ਮੇਰੀ ਨਣਦ ਲੋਕਾਂ ਦੀ ਕੁੜੀਆਂ ਵਰਗੀ ਨਹੀਂ ਹੈਗੀ, ਉਹ ਸਭ ਤੋਂ ਨਿਰਾਲੀ ਹੈ। ਆਪਦੇ ਪਰਿਵਾਰ ਬਾਰੇ ਉਹ ਕਿੰਨਾ ਸੋਚਦੀ ਹੈ, ਸਾਡੇ ਬਾਰੇ ਕਿੰਨਾ ਸੋਚਦੀ ਹੈ, ਪਰ ਮੈਂ ਪਤਾ ਨਹੀਂ ਕਿਉਂ ਉਹਦੇ ਬਾਰੇ ਗਲਤ ਖਿਆਲ ਸੋਚਣ ਲੱਗ ਜਾਂਦੀ ਹਾਂ। ਮੇਰਾ ਵੀ ਨਾ ਦਿਮਾਗ ਜਮੀ ਕਮਲਾ ਹੋਇਆ ਪਿਆ, ਪਤਾ ਨਹੀਂ ਆ ਸਾਰਾ ਦਿਨ ਪੁੱਠਾ ਸਿੱਧਾ ਜਿਹਾ ਕਿਉਂ ਸੋਚੀ ਜਾਂਦੀ ਹਾਂ ਮੈਂ, ਪਾਗਲ ਕਿਸੇ ਥਾਂ ਦੀ।
ਲੈ ਭੈਣੇ, ਨਸ਼ਾ ਪੱਤਾ ਤਾਂ ਭਾਵੇਂ ਨਹੀਂ ਕਰਦਾ, ਅਗਲਿਆਂ ਨੇ ਜ਼ਮੀਨ ਦਾ ਪਤਾ ਕਰ ਲਿਆ। ਭਿੰਡੀ ਨੂੰ ਆਉਂਦਾ ਇੱਕ ਕਿੱਲਾ, ਇੱਕ ਕਿੱਲੇ ਨਾਲ ਕਿੱਥੇ ਰਿਸ਼ਤਾ ਹੁੰਦਾ ਹੈਗਾ? ਮੁੰਡੇ ਨੂੰ ਰਿਸ਼ਤਾ ਹੋਣ ਵਾਸਤੇ ਕਮ ਸੇ ਕਮ ਦੋ ਕਿੱਲੇ ਤਾਂ ਆਉਂਦੇ ਹੋਣ। ਇੱਕ ਕਿੱਲੇ ਨਾਲ ਕਿੱਥੇ ਰਿਸ਼ਤਾ ਹੁੰਦਾ ਹੈਗਾ? ਮੁੰਡੇ ਨੂੰ ਰਿਸ਼ਤਾ ਹੋਣ ਵਾਸਤੇ ਕਮ ਸੇ ਕਮ ਦੋ ਕਿੱਲੇ ਤਾਂ ਆਉਂਦੇ ਹੋਣ। ਮੁੰਡੇ ਨੂੰ ਰਿਸ਼ਤਾ ਹੋਣ ਵਾਸਤੇ ਕਮ ਸੇ ਕਮ ਦੋ ਕਿੱਲੇ ਤਾਂ ਆਉਂਦੇ ਹੋਣ। ਇੱਕ ਕਿੱਲੇ ਨਾਲ ਕਿੱਥੇ ਰਿਸ਼ਤਾ ਹੁੰਦਾ ਹੈਗਾ?
ਕਿਵੇਂ ਨਾ ਕਿਵੇਂ ਕਰਕੇ ਜੇ ਮੈਂ ਆਪਦੇ ਭਰਾ ਤੋਂ ਆਪਦੇ ਦੋ ਕਿੱਲੇ ਲੈ ਲਵਾਂ ਨਾ, ਤਾਂ ਮੇਰੇ ਜਵਾਕਾਂ ਨੂੰ ਵੀ ਰਿਸ਼ਤਾ ਹੋ ਜੂ ਤੇ ਮੇਰੇ ਭਤੀਜੇ ਨੂੰ ਵੀ ਰਿਸ਼ਤਾ ਹੋ ਜੂ। ਪਰ ਇਹ ਗੱਲ ਪਾਲੀ ਨੂੰ ਕੌਣ ਸਮਝਾਵੇ? ਉਹਨੂੰ ਤਾਂ ਜਵਾਕਾਂ ਦੇ ਭਵਿੱਖ ਦੀ ਭੋਰਾ ਫਿਕਰ ਨਹੀਂ। ਇੱਕ ਵਿਚਾਰੀ ਮਿੰਦੋ ਆ ਜਿਹੜੀ ਜਵਾਕਾਂ ਬਾਰੇ ਸੋਚ-ਸੋਚ ਕੇ ਪਾਗਲ ਹੋਈ ਰਹਿੰਦੀ ਆ। ਰਹਿ ਜਾ ਕਿਹੜਾ ਤਵੀਤ ਘੋਲ ਕੇ ਮੈਂ ਪਾਲੀ ਨੂੰ ਪਿਲਾਵਾਂ ਜਿਹੜਾ ਉਹ ਮੇਰਾ ਹਾਂ ਚ ਹਾਂ ਮਿਲਾਉਣ ਲੱਗ ਜੇ। ਪਰ ਮਿੰਦੋ, ਕੁਛ ਨਾ ਕੁਛ ਤਾਂ ਤੈਨੂੰ ਕਰਨਾ ਪਊ ਜਿਹੜਾ ਪਾਲੀ ਤੇਰੀ ਹਾਂ ਚ ਹਾਂ ਮਿਲਾਉਣ ਲੱਗ ਜੇ। ਪਰ ਮੈਂ ਜਾਂ ਕਿਹੜਾ ਤਵੀਤ ਘੋਲ ਕੇ ਪਾਲੀ ਨੂੰ ਪਿਲਾਵਾਂ ਜਿਹੜਾ ਉਹ ਮੇਰੀ ਹਾਂ ਚ ਹਾਂ ਮਿਲਾਉਣ ਲੱਗ ਜੇ। ਮਿੰਦੋ, ਕੁਛ ਨਾ ਕੁਛ ਤਾਂ ਤੈਨੂੰ ਕਰਨਾ ਪਊ ਜਿਹੜਾ ਪਾਲੀ ਤੇਰੇ ਵੱਲ ਹੋ ਜੇ। ਬਸ ਇੱਕ ਵਾਰ ਮੇਰੀ ਹਾਂ ਚ ਹਾਂ ਮਿਲਾਉਣ ਲੱਗ ਜੇ। ਜਿਵੇਂ ਸਿਆਣੇ ਕਹਿੰਦੇ ਨੇ, ਕੋਸ਼ਿਸ਼ ਕਰਨ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ। ਕੇਰਾ ਮਿੰਦੋ, ਤੂੰ ਵੀ ਕੋਸ਼ਿਸ਼ ਕਰਕੇ ਤਾਂ ਦੇਖ। ਹੂੰ। ਲੈ, ਗੁਰਪਾਲ ਸਿੰਘ ਜੀ ਟਾਈਮ ਤੇ ਆਏ ਨੇ ਜਮਾ। ਆ ਲਿਓ ਜੀ, ਪਹਿਲਾਂ ਤਾਂ ਮੈਂ ਆਪੇ ਰੱਖ ਦਿਆ ਕਰੂੰਗੀ ਅਲਮਾਰੀ 'ਚ, ਤੁਸੀਂ ਨਾ ਖੇਚਲਾ ਕਰਿਆ ਕਰੋ।
ਉਹ ਮਿੰਦੋ, ਇਹ ਫਾਈਲਾਂ ਦਾ ਕਿਹੜਾ ਜ਼ਿਆਦੇ ਭਾਰ ਹੈ?
ਉਹ ਨਾ ਨਾ ਜੀ, ਗੱਲ ਭਾਰ ਦੀ ਨਹੀਂ, ਗੱਲ ਤਾਂ ਸਤਿਕਾਰ ਦੀ ਆ। ਨਾਲੇ ਆਪਣੇ ਪਤੀ ਦਾ ਸਤਿਕਾਰ ਕਰਨਾ ਹਰ ਔਰਤ ਦਾ ਫਰਜ਼ ਆ।
ਵਾਹ ਜੀ ਵਾਹ, ਮਿੰਦੋ ਅੱਜ ਤੂੰ ਬੜੀਆਂ ਸਿਆਣੀਆਂ ਸਿਆਣੀਆਂ ਗੱਲਾਂ ਕਰ ਰਹੀ ਆ, ਕੀ ਚੱਕਰ ਹੈ? ਕਿਤੇ ਅੱਜ ਤਾਂ ਨਹੀਂ ਤੂੰ ਦਾਲ 'ਚ ਭੁੰਨਿਆ ਹੋਇਆ ਜੀਰਾ ਪਾਇਆ?
ਕੱਲ ਆਪਾਂ ਦਾਲ ਨਹੀਂ ਜੀ, ਸਬਜ਼ੀ ਬਣਾਈ ਸੀ। ਨਾਲੇ ਗੱਲਾਂ ਤਾਂ ਮੈਂ ਰੋਜ਼ ਹੀ ਸਿਆਣੀਆਂ ਕਰਦੀ ਆ, ਪਤਾ ਨਹੀਂ ਕਿਉਂ ਸੋਨੂੰ ਹੀ ਮਾੜੀਆਂ ਲੱਗਦੀਆਂ।
ਉਹ ਮਿੰਦੋ, ਤੈਨੂੰ ਕਿਹਨੇ ਕਿਹਾ ਕਿ ਮੈਨੂੰ ਤੇਰੀਆਂ ਗੱਲਾਂ ਮਾੜੀਆਂ ਲੱਗਦੀਆਂ? ਮੈਨੂੰ ਤੇਰੀਆਂ ਗੱਲਾਂ ਮਾੜੀਆਂ ਨਹੀਂ, ਬਲਕਿ ਬਹੁਤ ਹੀ ਜ਼ਿਆਦੇ ਮਾੜੀਆਂ ਲੱਗਦੀਆਂ।
ਉਹ ਜੀ, ਤੁਹਾਡੀ ਮਜ਼ਾਕ ਕਰਨ ਦੀ ਆਦਤ ਤਾਂ ਮੈਨੂੰ ਬਾਹਲੀ ਵਧੀਆ ਲੱਗਦੀ ਆ।
ਹੈ ਮਿੰਦੋ, ਐਂ ਕਾਹਤੋਂ ਕਹੀ ਜਾਂਦੀ ਆ? ਕੋਈ ਨਾ ਕੋਈ ਚੱਕਰ ਤਾਂ ਜ਼ਰੂਰ ਹੈ।
ਤੁਸੀਂ ਬੈਠੋ ਜੀ, ਮੈਂ ਤੁਹਾਡੇ ਵਾਸਤੇ ਵਧੀਆ ਜੀ ਚਾਹ ਬਣਾਉਣੀ ਆ।
ਠੀਕ ਹੈ।
ਉਹ ਕਿਹਦਾ ਫੋਨ ਆ ਗਿਆ? ਜੀਪੀ ਸਰ, ਹੈਲੋ। ਹਾਂਜੀ ਸਰ, ਹਾਂ ਹਾਂਜੀ ਹਾਂਜੀ ਜੀਪੀ ਸਰ, ਅ, ਬਿਲਕੁਲ ਜੀ, ਮੈਂ ਤੁਹਾਡੀ ਫਾਈਲ ਕੰਪਲੀਟ ਕਰਕੇ ਵਿਜੇ ਸਰ ਦੇ ਟੇਬਲ ਤੇ ਰੱਖਤੀ ਜੀ। ਹਾਂਜੀ ਸਰ, ਅ, ਸਰ ਡਰਾਫਟ ਵੀ ਬਣਾ ਦਿੱਤਾ ਜੀ। ਬਿਲਕੁਲ ਬਿਲਕੁਲ ਜੀ, ਹਾਂਜੀ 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 ਸਰ। ਤੇ ਸਰ ਮੇਲ ਵੀ ਕਰਤੀ ਕੰਪਨੀ ਨੂੰ। ਠੀਕ ਹੈ ਸਰ, ਹਾਂਜੀ ਹਾਂਜੀ ਸਰ, ਬਿਲਕੁਲ ਸਰ ਬਿਲਕੁਲ, ਹਾਂ ਹਾਂਜੀ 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 ਸਰ, ਮਿਲਦੇ ਹਾਂ ਕੱਲ੍ਹ ਨੂੰ ਜੀ। ਓਕੇ ਸਰ, ਓਕੇ, ਅ, ਠੀਕ ਹੈ ਸਰ, ਠੀਕ ਹੈ।
ਆ ਲਓ ਜੀ, ਗਰਮ ਗਰਮ ਚਾਹ ਪੀਵੋ ਤੁਸੀਂ।
ਮਿੰਦੋ, ਕੀ ਗੱਲ, ਤੂੰ ਚਾਹ ਨਹੀਂ ਪੀਣੀ?
ਨਹੀਂ ਜੀ, ਤੁਸੀਂ ਪੀ ਲਈ ਕਿ ਮੈਂ ਪੀ ਲਈ, ਇੱਕੋ ਹੀ ਗੱਲ ਆ।
ਆਏ ਹਾਏ, ਅੱਜ ਤਾਂ ਮਿੰਦੋ ਸਿਰਾ ਕਰਾਈ ਜਾਨੀ। ਅੱਗੇ ਤਾਂ ਮੈਨੂੰ ਸ਼ੱਕ ਸੀ ਕਿ ਕੋਈ ਗੱਲ ਤਾਂ ਹੈ, ਪਰ ਹੁਣ ਤਾਂ ਮੈਨੂੰ ਪੂਰਾ ਯਕੀਨ ਹੋ ਗਿਆ। ਤੂੰ ਮੰਨ ਚਾ ਨਾ ਮੰਨ, ਕੋਈ ਗੱਲ ਤਾਂ ਜ਼ਰੂਰ ਹੈ।
ਲੈ, ਮੈਂ ਆਪਦੇ ਘਰ ਵਾਲੇ ਦੀ ਇੱਜ਼ਤ ਵੀ ਨਹੀਂ ਕਰ ਸਕਦੀ? ਇਹਦੇ ਵਿੱਚ ਚੱਕਰ ਵਾਲੀ ਕਿਹੜੀ ਗੱਲ ਆ? ਤੁਸੀਂ ਤਾਂ ਉਹੀ ਮੇਰੇ ਤੇ ਸ਼ੱਕ ਕਰੀ ਜਾਂਦੇ ਹੋ।
ਲੈ ਮਿੰਦੋ, ਮੈਂ ਇੱਕ ਮਿੰਟ 'ਚ ਪਤਾ ਕਰ ਲੈਣਾ ਕਿ ਗੱਲ ਕੀ ਆ।
ਕੀ ਕਿਹਾ ਜੀ ਤੁਸੀਂ?
ਉਹ ਮਿੰਦੋ, ਮੈਂ ਤਾਂ ਇਹ ਕਹਿ ਰਿਹਾ ਸੀ, ਜੇ ਤੂੰ ਮੈਨੂੰ ਦੱਸ ਦੇ ਕਿ ਗੱਲ ਕੀ ਆ, ਤਾਂ ਮੈਂ ਸੌ ਪਰਸੈਂਟ ਤੇਰੀ ਗੱਲ ਮੰਨੂਗਾ।
ਸੱਚੀ ਜੀ?
ਮੁੱਚੀ ਜੀ।
ਪਹਿਲਾਂ ਸਹੁੰ ਖਾਓ ਮੇਰੀ ਵੀ ਤੁਸੀਂ ਮੁੱਕਰਦੇ ਨਹੀਂ।
ਉਹ ਮਿੰਦੋ, ਤੈਨੂੰ ਤਾਂ ਪਤਾ ਹੈ, ਨਾ ਸੱਚੀ ਤੇ ਨਾ ਝੂਠੀ, ਮੈਂ ਸਹੁੰ ਨਹੀਂ ਖਾਂਦਾ। ਹਾਂ, ਤੂੰ ਯਕੀਨ ਕਰਕੇ ਗੱਲ ਦੱਸ ਸਕਦੀ ਆ। ਜੇਕਰ ਤੈਨੂੰ ਮੇਰੇ ਤੇ ਯਕੀਨ ਹੈ ਨਹੀਂਗਾ, ਫੇਰ ਭਾਈ ਤੂੰ ਗੱਲ ਦੱਸਣ ਨੂੰ ਰਹਿਣ ਦੇ।
ਨਾ ਨਾ ਜੀ, ਇਹ ਕਿਤੇ ਹੋ ਸਕਦਾ ਵੀ ਮੈਨੂੰ ਦੋਨੋਂ ਤੁਹਾਡੇ ਤੇ ਯਕੀਨ ਨਾ ਹੋਵੇ? ਮੈਨੂੰ ਤੁਹਾਡੇ ਤੇ ਪੂਰਾ ਯਕੀਨ ਆ।
ਜੇ ਪੂਰਾ ਯਕੀਨ ਹੈ ਤੇ ਫਿਰ ਗੱਲ ਦੱਸ ਕੀ ਆ?
ਉਹ ਉਹ ਜੀ, ਤੁਸੀਂ ਪਹਿਲਾਂ ਮੇਰੀ ਗੱਲ ਪੂਰੇ ਧਿਆਨ ਨਾਲ ਤੇ ਠੰਡੇ ਮਤੇ ਨਾਲ ਸੁਣਿਓ, ਫੇਰ ਆਪਦੀ ਰਾਏ ਦਿਓ, ਠੀਕ ਆ?
ਅ, ਠੀਕ ਹੈ।
ਉਹ ਕੱਦੂ ਕੇ ਭਿੰਡੀ ਨੂੰ ਨਾ ਰਿਸ਼ਤੇ ਵਾਲੇ ਦੇਖਣ ਆਏ ਸੀਗੇ ਤੇ ਬਾਕੀ ਤਾਂ ਸਾਰਾ ਕੁਝ ਠੀਕ ਸੀਗਾ। ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਮੁੰਡੇ ਨੂੰ ਇੱਕ ਕਿੱਲਾ ਜ਼ਮੀਨ ਦਾ ਆਉਂਦਾ, ਉਹ ਤਾਂ ਨਾਲ ਦੀ ਨਾਲ ਰਿਸ਼ਤੇ ਨੂੰ ਜਵਾਬ ਦੇ ਗਏ।
ਉਹ ਲੈ ਮਿੰਦੋ, ਉਹ ਫਿਰ ਮੈਂ ਕੀ ਕਰਾਂ ਜੇ ਉਹ ਜਵਾਬ ਦੇ ਗਏ ਤਾਂ? ਇਹਦੇ 'ਚ ਹੁਣ ਮੇਰਾ ਤਾਂ ਨਹੀਂ ਕਸੂਰ। ਤੂੰ ਮੈਨੂੰ ਕਾਹਤੋਂ ਇਹ ਗੱਲ ਦੱਸੀ ਜਾਂਦੀ ਆ? ਜਵਾਬ ਅਗਲੇ ਦੇ ਕੇ ਗਏ ਆ, ਗੱਲ ਤੂੰ ਮੈਨੂੰ ਦੱਸਣ ਲੱਗ ਗਈ।
ਤੁਸੀਂ ਸਮਝੇ ਨਹੀਂ ਹੈਗੇ ਜੀ।
ਉਹ ਮਿੰਦੋ, ਇਹਦੇ 'ਚ ਸਮਝਣ ਵਾਲੀ ਕਿਹੜੀ ਗੱਲ ਹੈ? ਦੇਖ, ਅਗਲਿਆਂ ਨੂੰ ਜ਼ਮੀਨ ਘੱਟ ਲੱਗੀ ਹੋਊ ਤੇ ਉਹ ਜਵਾਬ ਦੇ ਗਏ।
ਹਾਂ, ਆਹੀ ਤਾਂ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਸੀ, ਮਤਲਬ ਤੁਸੀਂ ਸਮਝ ਗਏ।
ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਮੈਂ ਸਮਝ ਗਿਆ।
ਦੇਖੋ ਜੀ, ਠੰਡੇ ਦਿਮਾਗ ਨਾਲ ਸੋਚੋ, ਜੇ ਕੱਦੂ ਦਾ ਵੱਡਾ ਮੁੰਡਾ ਭਿੰਡੀ ਇੰਨਾ ਪੜ੍ਹਿਆ ਲਿਖਿਆ, ਵੱਡੀ ਗੱਲ ਉਹ ਕੋਈ ਨਸ਼ਾ ਪੱਤਾ ਵੀ ਨਹੀਂ ਕਰਦਾ।
ਹਾਂ, ਨਹੀਂ ਕਰਦਾ।
ਜੇ ਉਹਨੂੰ ਵੀ ਅਗਲੇ ਰਿਸ਼ਤੇ ਨੂੰ ਜਵਾਬ ਦੇ ਗਏ ਤਾਂ ਸੋਚੋ ਆਪਣੇ ਕੋਲ ਵੀ ਦੋ ਕਿੱਲੇ ਨੇ ਤੇ ਦੋ ਹੀ ਆਪਣੇ ਕੋਲ ਜਵਾਕ ਨੇ, ਆਪਣੇ ਜਵਾਕਾਂ ਨੂੰ ਵੀ ਇੱਕ ਇੱਕ ਕਿੱਲਾ ਆਉਂਦਾ।
ਹਾਂ, ਫੇਰ?
ਫੇਰ ਕੀ, ਜੇ ਕੱਲ ਨੂੰ ਆਪਣੇ ਜਵਾਕਾਂ ਨੂੰ ਵੀ ਰਿਸ਼ਤੇ ਨੂੰ ਜਵਾਬ ਦੇ ਕੇ ਇੱਕ ਇੱਕ ਕਿੱਲਾ ਸੁਣ ਕੇ ਫੇਰ?
ਫੇਰ ਕੀ, ਮੈਂ ਇਹਦੇ 'ਚ ਕੀ ਕਰ ਸਕਦਾ? ਮਿੰਦੋ, ਮੇਰੇ ਵੱਸ 'ਚ ਤਾਂ ਸਿਰਫ ਇੰਨਾ ਹੀ ਆ ਕਿ ਮੈਂ ਜਵਾਕਾਂ ਨੂੰ ਵਧੀਆ ਸਕੂਲ 'ਚ ਪੜ੍ਹਾ ਲਿਖਾ ਕੇ ਕਿਸੇ ਚੰਗੀ ਨੌਕਰੀ ਤੇ ਲਵਾ ਸਕਦਾ, ਹੋਰ ਮੈਂ ਕੀ ਕਰ ਸਕਦਾ ਹਾਂ?
ਆਹੋ, ਜਨਰਲ ਕੈਟਾਗਰੀ 'ਚ ਤਾਂ ਨੌਕਰੀਆਂ ਧਰੀਆਂ ਪਈਆਂ ਆ, ਸਰਕਾਰਾਂ ਦੀਆਂ ਵੀ ਪੁੱਠੀਆਂ ਨੀਤਾਂ। ਇਹਨਾਂ ਨੂੰ ਪੁੱਛੇ ਭਲਾ ਕੋਈ ਵੀ ਜਨਰਲ ਕੈਟਾਗਰੀ ਦੇ ਵਿੱਚ ਸਾਰੇ ਅਮੀਰ ਹੀ ਹੁੰਦੇ ਨੇ, ਗਰੀਬ ਕੋਈ ਨਹੀਂ ਹੁੰਦਾ?
ਹਾਂ ਮਿੰਦੋ, ਤੇਰੀ ਇਸ ਗੱਲ ਨਾਲ ਮੈਂ ਸੌ ਪਰਸੈਂਟ ਸਹਿਮਤ ਹਾਂ ਕਿ ਸਰਕਾਰਾਂ ਨੂੰ ਚਾਹੀਦਾ ਹੈ ਕਿ ਆ ਜਾਤਾਂ ਦੇ ਆਧਾਰ ਤੇ ਕੈਟਾਗਰੀਆਂ ਨਹੀਂ ਬਣਾਉਣੀਆਂ ਚਾਹੀਦੀਆਂ। ਕੈਟਾਗਰੀਆਂ ਸਿਰਫ ਦੋ ਹੀ ਹੋਣੀਆਂ ਚਾਹੀਦੀਆਂ, ਇੱਕ ਅਮੀਰਾਂ ਦੀ ਕੈਟਾਗਰੀ ਤੇ ਇੱਕ ਗਰੀਬਾਂ ਦੀ ਕੈਟਾਗਰੀ। ਬਹੁਤ ਸਾਰੇ ਜਨਰਲ ਕੈਟਾਗਰੀ ਦੇ ਵਿੱਚ ਵਿਚਾਰੇ ਦਿਹਾੜੀਆਂ ਜਾਣ ਲਈ ਮਜਬੂਰ ਬੈਠੇ ਆ ਲੋਕ, ਤੇ ਜੇ ਉਹਨਾਂ ਦੇ ਜਵਾਕ ਮਿੰਦੋ ਪੜ੍ਹ ਲੈ ਕੇ ਸਰਕਾਰ ਤੋਂ ਨੌਕਰੀ ਮੰਗਣ ਤਾਂ ਸਰਕਾਰ ਵਾਲੇ ਕਹਿ ਦਿੰਦੇ ਆ ਤੁਹਾਡਾ ਜਨਰਲ ਕੈਟਾਗਰੀ ਵਾਲਿਆਂ ਦਾ ਕੋਟਾ ਘੱਟ ਹੈ।
ਚੱਲ ਆਹ ਸਰਕਾਰ ਨੂੰ ਦੋਸ਼ ਦੇਣਾ ਬੰਦ ਕਰੋ, ਹੁਣ ਪਹਿਲਾਂ ਆਹ ਮੁਸ਼ਕਲ ਦਾ ਹੱਲ ਕੱਢੀਏ।
ਕਿਹੜੀ ਮੁਸ਼ਕਲ ਦਾ ਹੱਲ ਕੱਢੀਏ?
ਓਹੋ ਰੱਬਾ, ਬੰਦੇ ਦਾ ਵੀ ਬਸ ਰੱਬ ਹੀ ਰਾਖਾ। ਆ ਘੱਟ ਜ਼ਮੀਨ ਵਾਲੀ ਮੁਸ਼ਕਲ ਦਾ ਹੱਲ ਕਹਿਨੀ ਆ, ਹੋਰ ਕਿਹੜੀ ਮੁਸ਼ਕਲ?
ਉਹ ਮਿੰਦੋ, ਘੱਟ ਜ਼ਮੀਨ ਦਾ ਹੁਣ ਕੀ ਹੱਲ ਹੈ? ਜ਼ਮੀਨਾਂ ਦੇ ਰੇਟ ਦੇਖ ਲੈ ਕਿੱਥੇ ਗਏ ਆ, ਖਰੀਦੀ ਤਾਂ ਆਪਣੇ ਤੋਂ ਜਾਣੀ ਨਹੀਂ। ਹੋਰ ਮੈਂ ਕੀ ਕਰ ਸਕਦਾ ਜੇ ਤੇਰੇ ਕੋਲੇ ਕੋਈ ਹੱਲ ਹੈਗਾ ਤੂੰ ਦੱਸ ਦੇ।
ਹੱਲ ਤਾਂ ਹੈਗਾ ਜੀ, ਜ਼ਮੀਨ ਬਿਨਾਂ ਖਰੀਦੇ ਵੀ ਆਪਾਂ ਦੁੱਗਣੀ ਕਰ ਸਕਦੇ ਹਾਂ।
ਬਿਨਾਂ ਖਰੀਦੇ ਜ਼ਮੀਨ ਦੁੱਗਣੀ ਕਰ ਸਕਦੇ ਆ? ਇਹੋ ਜਿਹਾ ਕਿਹੜਾ ਹੱਲ ਹੈ?
ਆਪਣੇ ਕੋਲ ਕਿੰਨੇ ਕਿੱਲੇ ਜ਼ਮੀਨ ਹੈ ਜੀ?
ਆਪਣੇ ਕੋਲੇ ਦੋ ਕਿੱਲੇ।
ਇਹੀ ਤਾਂ ਮੈਂ ਸਮਝਾਉਣ ਦੀ ਕੋਸ਼ਿਸ਼ ਕਰਦੀ ਹਾਂ, ਜੇ ਮੈਂ ਆਪਦੇ ਹਿੰਮਤ ਭਰਾ ਤੋਂ ਦੋ ਕਿੱਲੇ ਆਪਦਾ ਹਿੱਸਾ ਲੈ ਲਵਾਂ ਤਾਂ ਹੋ ਗਏ ਨਾ ਦੋ ਤੋਂ ਚਾਰ।
ਅੱਛਾ ਅੱਛਾ, ਤਾਂ ਹੀ ਮਿੰਦੋ ਤੂੰ ਮੇਰੇ ਲੇਲੇ ਪੇਪੇ ਜੇ ਕਰਦੀ ਸੀ। ਉਹ ਮਿੰਦੋ, ਤੂੰ ਸਮਝਦੀ ਕਾਹਤੋਂ ਨਹੀਂ? ਇਹ ਆਪਣੇ ਲਈ ਚੰਗੀ ਗੱਲ ਨਹੀਂ। ਜੇ ਹੁਣ ਆਪਣੇ ਕੋਲੇ ਜ਼ਮੀਨ ਘੱਟ ਹੈ, ਇਹਦਾ ਮਤਲਬ ਇਹ ਨਹੀਂ ਆਪਾਂ ਕਿਸੇ ਦੀ ਜ਼ਮੀਨ ਤੇ ਅੱਖ ਰੱਖੀਏ।
ਆਹ ਕੀ ਗੱਲ ਕਰਤੀ ਜੀ ਤੁਸੀਂ? ਮੈਂ ਕਿਸੇ ਦੀ ਜ਼ਮੀਨ ਤੇ ਅੱਖ ਰੱਖਣ ਦੀ ਗੱਲ ਨਹੀਂ ਕਰਦੀ, ਮੈਂ ਤਾਂ ਆਪਦਾ ਹੱਕ ਮੰਗਦੀ ਆ। ਨਾਲੇ ਕਿਸੇ ਦੀ ਜ਼ਮੀਨ ਤੇ ਅੱਖ ਰੱਖਣੀ ਤੇ ਆਪਣਾ ਹੱਕ ਮੰਗਣਾ, ਦੋਨਾਂ ਗੱਲਾਂ 'ਚ ਫਰਕ ਹੈ।
ਉਹ ਮਿੰਦੋ, ਕੁੜੀਆਂ ਕਦੋਂ ਆਪਦੇ ਪੇਕਿਆਂ ਤੋਂ ਆਪਦਾ ਹਿੱਸਾ ਲੈ ਕੇ ਆਉਂਦੀਆਂ ਐ?
ਇਹ ਤਾਂ ਜੀ ਉਹਨਾਂ ਦੀ ਮਰਜ਼ੀ ਆ, ਲਿਆਉਣਾ ਨਾ ਲਿਆਉਣਾ। ਜੇ ਗੈਰ ਕਾਨੂੰਨੀ ਹੁੰਦਾ ਤਾਂ ਕਾਨੂੰਨ ਉਹੋ ਜਿਹੀ ਬਣਨਾ ਸੀ। ਇੱਕ ਪਾਸੇ ਤਾਂ ਸਰਕਾਰਾਂ ਕਹੀ ਜਾਂਦੀਆਂ ਨੇ ਕਾਨੂੰਨ ਦੀ ਮੰਨੋ, ਕਾਨੂੰਨ ਦੀ ਮੰਨੋ। ਜੇ ਮਿੰਦੋ ਮੰਨਦੀ ਆ ਤਾਂ ਤੁਸੀਂ ਨਹੀਂ ਮੰਨਣ ਦਿੰਦੇ।
ਉਹ ਮਿੰਦੋ, ਕਿਉਂ ਤੂੰ ਕਮਲੀਆਂ ਗੱਲਾਂ ਮਾਰਦੀ ਹੁੰਨੀ ਆ? ਮੈਂ ਤੈਨੂੰ ਪਹਿਲਾਂ ਵੀ ਕਿੰਨੇ ਵਾਰੀ ਸਮਝਾਇਆ ਕਿ ਸਮਾਜ ਦੀ ਰੀਤ 'ਚ ਤੇ ਕਾਨੂੰਨ 'ਚ ਬਹੁਤ ਜ਼ਿਆਦਾ ਫਰਕ ਹੈ। ਨਾਲੇ ਸਾਡੇ ਸਮਾਜ ਦੀ ਰੀਤ ਇਹ ਨਹੀਂ ਕਹਿੰਦੀ ਕਿ ਕੁੜੀਆਂ ਆਪਦੇ ਪੇਕਿਆਂ ਤੋਂ ਹਿੱਸਾ ਲੈ ਕੇ ਆਉਣ।
ਆ ਜਿਹੜੀ ਤੁਸੀਂ ਸਮਾਜ ਦੀ ਰੀਤ ਸਮਾਜ ਦੀ ਰੀਤ ਰੱਟ ਲਗਾਈ ਆ ਨਾ, ਇਹ ਵੀ ਤੁਹਾਡੇ ਵਰਗੇ ਬੰਦਿਆਂ ਨੇ ਬਣਾਈ ਆ, ਤਾਂ ਹੀ ਤਾਂ ਆਪਦੇ ਪੱਖ ਦੀ ਬਣਾਈ ਆ।
ਉਹ ਮਿੰਦੋ, ਮੇਰੇ ਤਾਂ ਨਾ ਹੱਥ ਖੜੇ ਆ, ਮੈਂ ਨਹੀਂ ਤੈਨੂੰ ਸਮਝਾ ਸਕਦਾ। ਓਏ ਤੂੰ ਤਾਂ ਗੱਲ ਨੂੰ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕਰਦੀ।
ਇਹਦੇ ਵਿੱਚ ਕੀ ਗਲਤ ਆ? ਦੋਨੇ ਬੱਚੇ ਤੇਰੇ ਤੇ ਮੇਰੇ ਆ।
ਕੱਬੇ ਸੁਭਾਅ ਦੀ? ਓ ਹੋ ਹੋ ਹੋ, ਤੌਬਾ ਤੌਬਾ ਤੌਬਾ, ਮੈਨੂੰ ਨਹੀਂ ਪਤਾ ਸੀ ਜੀਤੇ ਦੀ ਭੂਆ ਇੰਨੇ ਕੱਬੇ ਸੁਭਾਅ ਦੀ ਹੈ। ਓ ਹੋ ਹੋ।
ਉਹ ਜੀ ਤਾਂ ਵੀ ਫਿਰ ਕਹਿੰਦੀ ਕੀ ਐ? ਲਾਰਾ ਲੱਪਾ ਲਾਉਂਦੀ ਐ ਜਾਂ ਫਿਰ ਸਿੱਧੀ ਨਾ ਹੀ ਕਰਦੀ ਐ? ਮੈਂ ਤਾਂ ਰੱਬ ਦਾ ਲੱਖ ਲੱਖ ਸ਼ੁਕਰ ਕਰਦੀ ਆ ਕਿ ਆਪਣੀ ਮਿੰਦੋ ਭੈਣ ਇਹਨਾਂ ਲੋਕਾਂ ਵਰਗੀ ਨਹੀਂ ਹੈਗੀ। ਉਹ ਨਹੀਂ ਇੰਨਾ ਲਾਲਚ ਕਰਦੀ ਕਿਸੇ ਵੀ ਗੱਲ ਦਾ, ਉਹ ਰਿਸ਼ਤਿਆਂ ਦੀ ਅਹਿਮੀਅਤ ਚੰਗੀ ਤਰ੍ਹਾਂ ਸਮਝਦੀ।
ਚਲੋ ਪੁੱਤ ਚਲੋ, ਜਲਦੀ ਕਰੋ, ਵੈਨ ਆਉਣ ਵਾਲੀ ਆ।
ਓਕੇ ਬਾਏ ਪਾਪਾ।
ਬਾਏ ਪੁੱਤ, ਬਾਏ। ਮਿੰਦੋ, ਮੈਂ ਸਵੇਰ ਦਾ ਦੇਖ ਰਿਹਾ, ਤੂੰ ਮੇਰੇ ਨਾਲ ਗੱਲ ਹੀ ਨਹੀਂ ਕਰਦੀ। ਉਹ ਮੈਂ ਤੈਨੂੰ ਪੁੱਛ ਰਿਹਾ, ਇਹੋ ਜਿਹਾ ਕੀ ਹੋ ਗਿਆ?